ਕੋਈ ਆਤਿਸ਼ਬਾਜ਼ੀ ਨੂੰ ਅੱਗ ਲੱਗਦੀ ਹੈ, ਦੁਕਾਨ ਨੂੰ ਅੱਗ ਲੱਗਦੀ ਹੈ, ਤਾਂ ਉਸ ਤੋਂ ਬਾਅਦ ਕੁਰਾਲੀ ਸ਼ਹਿਰ ਦਾ ਖਾਤਮਾ ਹੋਣਾ ਜ਼ਰੂਰੀ ਹੋ ਜਾਣਾ, ਕਿਉਂਕਿ ਜਿਸ ਤਰੀਕੇ ਇੱਥੇ ਵੱਡੇ ਗੋਦਾਮ ਨੇ, ਇਹ ਵੀ ਦੱਸਿਆ ਜਾ ਰਿਹਾ ਕਿ ਰਿਹਾਇਸ਼ੀ ਏਰੀਆ ਦੇ ਵਿੱਚ ਵੀ ਫੈਕਟਰੀਆਂ ਤਾਂ ਖੁੱਲ੍ਹੀਆਂ ਹੋਈਆਂ ਨੇ।
ਆਮ ਵੀ ਕਹਿੰਦੇ ਨੇ ਕਿ ਕੁਰਾਲੀ ਬੈਠਾ ਬਰੂਦ ਦੇ ਢੇਰ ਤੇ। ਕਿਉਂ? ਕਿਉਂਕਿ ਇੱਥੇ ਵੱਡੇ ਵੱਡੇ ਗੋਦਾਮ ਆਤਿਸ਼ਬਾਜ਼ੀ ਦੇ ਭਰੇ ਪਏ ਨੇ।
ਪਤਾ ਇਹ ਲੱਗਿਆ ਕਿ ਕੁਰਾਲੀ ਦੇ ਵਿੱਚ 7-8 ਬੰਦਿਆਂ ਕੋਲ ਲਾਇਸੈਂਸ ਨੇ ਪਟਾਕੇ ਵੇਚਣ ਦੇ, ਪਰ ਦੁਕਾਨਾਂ 100 ਤੋਂ ਵੱਧ ਖੁੱਲ੍ਹੀਆਂ ਹੋਈਆਂ ਨੇ। ਕੀ ਇਸ ਵਾਸਤੇ ਪ੍ਰਸ਼ਾਸਨ ਚਿੰਤਾ ਨਹੀਂ ਹੈ ਉਹਨਾਂ ਨੂੰ? ਕਾਰਵਾਈ ਕਰਨ ਤੇ ਕਿਉਂ ਡਰ ਰਿਹਾ ਹੈ? ਇਹ ਜਿਹਾ ਬਾਰੂਦ ਦਾ ਇੱਕ ਤਰ੍ਹਾਂ ਦਾ, ਉਸ ਦੇ ਵਾਸਤੇ ਫਾਇਰ ਸਿਲੰਡਰ, ਇੱਥੇ ਕੋਈ ਫਾਇਰ ਦੀਆਂ ਗੱਡੀਆਂ ਖੜ੍ਹੀਆਂ, ਕੋਈ ਸਟੇਸ਼ਨ ਬਣਾਇਆ?
ਇਹ ਵੀ ਸਵਾਲ ਹੈ।
ਕੋਈ ਧਿਆਨ ਨਹੀਂ।
ਕਿਸੇ ਦਾ ਕਿਸਾਨ ਦਾ 1 ਕਿੱਲਾ ਹੈ, ਉਹਦੀ ਪਰਾਲੀ ਨੂੰ ਕਿਸੇ ਨੇ ਹੋਰ ਨੇ ਵੀ ਅੱਗ ਲਾਤੀ, ਤਾਂ ਜਿਹਦੇ ਨਾਮ ਜ਼ਮੀਨ ਹੈ, ਪਰਚਾ ਉਸ ਤੇ ਦਰਜ ਹੋਣਾ ਹੈ। ਇਸ ਤਰ੍ਹਾਂ ਜੇ ਆਪਾਂ ਆਤਿਸ਼ਬਾਜ਼ੀ ਦੀ ਗੱਲ ਕਰੀਏ ਤਾਂ ਕਰੋੜਾਂ ਅਰਬਾਂ ਰੁਪਏ ਦੀ ਜਿਹੜੀ ਕੁਰਾਲੀ 'ਚ ਆਤਿਸ਼ਬਾਜ਼ੀ ਆਲਰੇਡੀ ਵਿਕ ਲਈ, ਵਿਕ ਚੁੱਕੀ ਹੈ।
ਇੰਟੈਲੀਜੈਂਸ ਇੱਥੇ ਹੈ, IBF ਕੇਂਦਰ ਵਾਲੀ ਇੱਥੇ ਹੈ। ਥੋੜ੍ਹੀ ਥੋੜ੍ਹੀ ਚੀਜ਼ ਦਾ ਉਹਨਾਂ ਨੂੰ ਪਤਾ ਹੈ ਕਿੱਥੇ ਮਾਈਨਿੰਗ ਹੋ ਰਹੀ ਹੈ ਨਜਾਇਜ਼, ਪਰ ਇਹ ਨਜਾਇਜ਼ ਨਹੀਂ ਦਿਖਦਾ ਕਿ ਜਿੱਥੇ ਨਜਾਇਜ਼ ਵੇਚਿਆ ਜਾ ਰਿਹਾ, ਇੰਨਾ ਬਾਰੂਦ ਵੇਚਿਆ ਜਾ ਰਿਹਾ ਹੈ, ਬਾਰੂਦ ਦੇ ਢੇਰ ਤੇ ਕੁਰਾਲੀ ਬੈਠੇ ਹੈ, ਕਿੰਨੇ ਲੋਕ ਮਰ ਸਕਦੇ ਨੇ, ਕਿੰਨੀ ਆਬਾਦੀ ਹੈ ਕੁਰਾਲੀ ਦੀ, ਕਿੰਨਾ ਸ਼ਹਿਰ ਵਸਿਆ ਹੋਇਆ ਹੈ। ਇੱਥੇ ਵੱਡਾ ਬਾਜ਼ਾਰ ਹੈ, ਕੱਪੜੇ ਦਾ ਬਾਜ਼ਾਰ ਹੈ, ਸੋਨੇ ਦਾ ਬਾਜ਼ਾਰ ਹੈ, ਜੁੱਤੀਆਂ ਦਾ ਬਾਜ਼ਾਰ ਹੈ, ਪਰ ਉਹਨਾਂ ਦੀ ਜਾਨ ਜ਼ਰੂਰੀ ਨਹੀਂ, ਪਰ ਪਟਾਕੇ ਵਾਲਿਆਂ ਦਾ ਕਾਰੋਬਾਰ ਜ਼ਰੂਰੀ ਹੈ। ਪਟਾਕੇ ਵਾਲਿਆਂ ਨੂੰ ਕਾਮਯਾਬ ਜ਼ਰੂਰ ਕਰਨਾ ਹੈ। ਅਸੀਂ ਭਾਵੇਂ ਕਿ ਉਹਨਾਂ ਦੇ ਵਿਰੋਧੀ ਨਹੀਂ, ਪਰ ਹਾਂ।
ਪ੍ਰਦੂਸ਼ਣ ਵਿਭਾਗ ਕਿੱਥੇ ਹੈ? ਸੰਸਾਰ ਦੇ ਅੰਦਰ, ਖਾਸ ਕਰ ਹਿੰਦੁਸਤਾਨ ਦੇ ਅੰਦਰ ਪ੍ਰਦੂਸ਼ਣ ਵੱਧਦਾ ਜਾ ਰਿਹਾ ਹੈ, ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ। ਹਰ ਕੋਈ ਗੱਲ ਕਰਦਾ ਪ੍ਰਦੂਸ਼ਣ ਦੀ, ਪਰ ਸਰਕਾਰਾਂ ਕਿਤੇ ਗੰਭੀਰ ਨਜ਼ਰ ਨਹੀਂ ਆ ਰਹੀਆਂ। ਇਹੋ ਜਿਹੇ ਜੇਕਰ ਹੁਣ ਦੇਖੀਏ, ਅੱਗੇ ਤਿਉਹਾਰ ਸ਼ੁਰੂ ਹੋ ਰਹੇ ਨੇ, ਦੁਸਹਿਰਾ ਆ ਰਿਹਾ, ਦੀਵਾਲੀ ਆ ਰਹੀ ਹੈ, ਗੁਰਪੁਰਬ ਆ ਰਹੇ ਨੇ, ਆਤਿਸ਼ਬਾਜ਼ੀ ਦੇ ਭੰਡਾਰ ਭਰੇ ਜਾ ਰਹੇ ਨੇ, ਧੜਾ ਧੜ ਦੁਕਾਨਾਂ ਹੁਣੀ ਤੇ ਖੁੱਲ੍ਹ ਗਈਆਂ ਨੇ ਪਰਚੂਨ ਦੇ ਵਾਂਗ। ਇਸੇ ਤਰ੍ਹਾਂ ਜੇਕਰ ਗੱਲ ਕਰੀਏ, ਕੁਰਾਲੀ ਇੱਕ ਅਹਿਮ ਹੱਬ ਮੰਨੀ ਜਾਂਦੀ ਹੈ ਆਤਿਸ਼ਬਾਜ਼ੀ ਦੇ ਭੰਡਾਰ ਦੀ। ਆਮ ਵੀ ਕਹਿੰਦੇ ਨੇ ਕਿ ਕੁਰਾਲੀ ਬੈਠਾ ਬਰੂਦ ਦੇ ਢੇਰ ਤੇ। ਕਿਉਂ? ਕਿਉਂਕਿ ਇੱਥੇ ਵੱਡੇ ਵੱਡੇ ਗੋਦਾਮ ਆਤਿਸ਼ਬਾਜ਼ੀ ਦੇ ਭਰੇ ਪਏ ਨੇ। ਹੁਣ ਸਰਕਾਰਾਂ ਕਿੰਨੀ ਕੁ ਗੰਭੀਰ ਨੇ, ਕਿਹੜੇ ਕਿਹੜੇ ਮਾਪਦੰਡ ਨੇ ਜੋ ਤੋੜੇ ਜਾ ਰਹੇ ਨੇ, ਉਹ ਕਿਉਂ ਨਹੀਂ ਪੂਰੇ ਹੋ ਰਹੇ? ਤੇ ਆਤਿਸ਼ਬਾਜ਼ੀ ਜਿਨ੍ਹਾਂ ਤੇ ਰੋਕ ਹੈ ਕਿ ਗ੍ਰੀਨ ਆਤਿਸ਼ਬਾਜ਼ੀ ਹੋਵੇ, ਪਰ ਉਹ ਅਜਿਹੇ ਪ੍ਰਦੂਸ਼ਣ ਵਾਲੇ ਪਟਾਕੇ ਨੇ ਜਿਨ੍ਹਾਂ ਨੇ ਜ਼ਹਿਰੀਲੀ ਗੈਸ ਧੂੰਆਂ ਛੱਡਣਾ ਹੈ। ਕਿੰਨੇ ਹੀ ਸਾਹ ਦਮੇ ਦੇ ਮਰੀਜ਼ ਇਸ ਦੇ ਗ੍ਰਸਤ ਵਿੱਚ ਆਉਂਦੇ ਨੇ, ਕਿੰਨਿਆਂ ਦੀਆਂ ਅੱਖਾਂ ਹਰ ਵਾਰੀ ਚਲੇ ਜਾਂਦੀਆਂ ਨੇ, ਕਿੰਨੀਆਂ ਹੀ ਅੱਗਾਂ ਲੱਗ ਜਾਂਦੀਆਂ ਨੇ, ਕਿੰਨੇ ਹੀ ਝਗੜੇ ਹੁੰਦੇ ਨੇ। ਇਹੋ ਹੀ ਗੱਲਬਾਤ ਕਰਨ ਦੇ ਲਈ ਜਿੱਥੇ ਅੱਜ ਅਸੀਂ ਬੈਠੇ ਹਾਂ, ਸਾਡੇ ਨਾਲ ਪੱਤਰਕਾਰ ਹਰਤੇਜ ਸਿੰਘ ਤੇਜੀ, ਨਾਲ ਹੀ ਗੱਲ ਕੁਰਾਲੀ ਦੀ ਹੋ ਰਹੀ ਹੈ, ਕਿਉਂਕਿ ਇੱਥੇ ਦੂਰ ਦੂਰ ਤੱਕ ਆਤਿਸ਼ਬਾਜ਼ੀ ਜਾਂਦੀ ਹੈ। ਕੁਰਾਲੀ ਤੋਂ ਸਾਡੇ ਪੱਤਰਕਾਰ ਅਰੁਣ ਕੁਮਾਰ ਜੀ, ਉਹ ਵੀ ਸਾਡੇ ਨਾਲ ਸ਼ਾਮਲ ਹੈ। ਸੋ ਜੇਕਰ ਗੱਲਬਾਤ ਕਰੀਏ, ਸਭ ਤੋਂ ਪਹਿਲਾਂ ਤੇ ਜੀ ਗੰਭੀਰ ਮੁੱਦਾ ਹੈ ਪ੍ਰਦੂਸ਼ਣ ਦਾ।
ਹਾਂਜੀ।
ਪਰ ਆਤਿਸ਼ਬਾਜ਼ੀ ਲਾਇਸੈਂਸ ਹੈ ਜਿਹੜੇ, ਉਹਦੇ ਵੀ ਕੋਈ ਮਾਪਦੰਡ ਹੁੰਦੇ ਕਿ ਇੱਕ ਸ਼ਹਿਰ ਵਿੱਚ ਕਿੰਨੀਆਂ ਦੁਕਾਨਾਂ ਹੋ ਸਕਦੀਆਂ, ਤੇ ਦੂਜਾ ਜਿਹੜੀ ਆਤਿਸ਼ਬਾਜ਼ੀ ਹੈ ਉਹ ਕਿੰਨੀ ਮਿਕਦਾਰ ਦੀ ਰੱਖੀ ਜਾ ਸਕਦੀ ਹੈ, ਉਸ ਦੇ ਵਿੱਚ ਪਟਾਕੇ ਵੱਡੇ ਨੇ, ਛੋਟੇ ਨੇ, ਉਹ ਵੀ ਕੋਈ ਨਾ ਕੋਈ ਇਹਦੇ ਵਿੱਚ ਪਾਬੰਦੀਆਂ ਹੋਣਗੀਆਂ, ਪਰ ਅਜਿਹਾ ਕਿਧਰੇ ਨਜ਼ਰ ਨਹੀਂ ਆ ਰਿਹਾ। ਇਹ ਕਿਤੇ ਸਵਾਲ ਤਾਂ ਖੜੇ ਹੁੰਦੇ ਨੇ ਨਾ।
ਬਿਲਕੁਲ ਜੀ, ਜਿਹੜਾ ਅੱਜ ਤੁਸੀਂ ਮੁੱਦਾ ਲੈ ਰਹੇ ਹੋ, ਚੁੱਕਿਆ ਮੁੱਦਾ, ਇਹ ਬਹੁਤ ਗੰਭੀਰ ਮੁੱਦਾ। ਇਹ ਮੁੱਦੇ ਵਾਸਤੇ ਆਮ ਜਨਤਾ ਬੋਲਣ ਨੂੰ ਤਿਆਰ ਨਹੀਂ। ਹੁਣ ਅਸੀਂ ਆਪ ਬੈਠ ਕੇ ਡਿਬੇਟ ਇਸੀ ਵਾਸਤੇ ਕਰ ਰਹੇ ਹਾਂ ਕਿ ਲੋਕਾਂ ਦੀਆਂ ਜਾਨਾਂ ਬਚ ਸਕਣ, ਕਿਉਂਕਿ ਜਦੋਂ ਕੋਈ ਆਤਿਸ਼ਬਾਜ਼ੀ ਨੂੰ ਅੱਗ ਲੱਗਦੀ ਹੈ, ਦੁਕਾਨ ਨੂੰ ਅੱਗ ਲੱਗਦੀ ਹੈ, ਤਾਂ ਉਸ ਤੋਂ ਬਾਅਦ ਕੁਰਾਲੀ ਸ਼ਹਿਰ ਦਾ ਖਾਤਮਾ ਹੋਣਾ ਜ਼ਰੂਰੀ ਹੋ ਜਾਣਾ, ਕਿਉਂਕਿ ਜਿਸ ਤਰੀਕੇ ਨਾਲ ਇੱਥੇ ਵੱਡੇ ਗੋਦਾਮ ਨੇ, ਇਹ ਵੀ ਦੱਸਿਆ ਜਾ ਰਿਹਾ ਕਿ ਰਿਹਾਇਸ਼ੀ ਏਰੀਆ ਦੇ ਵਿੱਚ ਵੀ ਫੈਕਟਰੀਆਂ ਤਾਂ ਖੁੱਲੀਆਂ ਹੋਈਆਂ ਨੇ, ਬੜੇ ਬੜੇ ਗੋਦਾਮ ਬਣਾਏ ਹੋਏ ਨੇ, ਕੋਈ ਇੱਥੇ ਕਾਰਵਾਈ ਨਹੀਂ ਹੁੰਦੀ। ਹੁਣ ਤਿਉਹਾਰਾਂ ਸਮਾਂ ਨੂੰ ਲੈ ਕੇ ਫਾਰਮੈਲਿਟੀਆਂ ਹੋ ਰਹੀਆਂ, ਬਿਆਨ ਵੀ ਆ ਰਹੇ ਨੇ, ਅਫਸਰ ਆਉਂਦੇ ਨੇ, ਫੋਟੋਆਂ ਖਿਚਾਈਆਂ, ਫੋਟੋਆਂ ਖਿਚਾ ਕੇ ਅੱਗੇ ਪਾਤੀਆਂ ਸੀਨੀਅਰ ਅਫਸਰ ਨੂੰ ਕਿ ਅਸੀਂ ਜਾ ਕੇ ਕੁਰਾਲੀ ਦੇ ਵਿੱਚ ਪੂਰਾ ਪੁਖਤਾ ਇੰਤਜ਼ਾਮ ਦੇਖ ਆਏ ਹਾਂ।
ਬਿਆਨ ਵੀ ਆਉਂਦੇ ਨੇ।
ਜਦ ਕਿ ਪਤਾ ਇਹ ਲੱਗਿਆ ਕਿ ਕੁਰਾਲੀ ਦੇ ਵਿੱਚ 7-8 ਬੰਦਿਆਂ ਕੋਲ ਲਾਇਸੈਂਸ ਨੇ ਪਟਾਕੇ ਵੇਚਣ ਦੇ, ਪਰ ਦੁਕਾਨਾਂ 100 ਤੋਂ ਵੱਧ ਖੁੱਲੀਆਂ ਹੋਈਆਂ ਨੇ। ਕੀ ਇਸ ਵਾਸਤੇ ਪ੍ਰਸ਼ਾਸਨ ਚਿੰਤਾ ਨਹੀਂ ਹੈ ਉਹਨਾਂ ਨੂੰ? ਕਾਰਵਾਈ ਕਰਨ ਤੇ ਕਿਉਂ ਡਰ ਰਿਹਾ ਹੈ? ਦੂਜੇ ਪਾਸੇ ਜਦੋਂ ਵੀ ਕੋਈ ਇੱਦਾਂ ਦੀ ਜਿਹੜੀ ਆਤਿਸ਼ਬਾਜ਼ੀ ਹੈ, ਇਹ ਜਿਹਾ ਬਾਰੂਦ ਇੱਕ ਤਰ੍ਹਾਂ ਦਾ, ਉਸ ਦੇ ਵਾਸਤੇ ਫਾਇਰ ਸਿਲੰਡਰ, ਇੱਥੇ ਕੋਈ ਫਾਇਰ ਦੀਆਂ ਗੱਡੀਆਂ ਖੜੀਆਂ, ਕੋਈ ਸਟੇਸ਼ਨ ਬਣਾਇਆ, ਕੋਈ ਧਿਆਨ ਨਹੀਂ।
ਹੈ ਨਹੀਂ, ਇਹ ਵੀ ਸਵਾਲ ਹੈ।
ਔਰ ਦੂਜੇ ਪਾਸੇ ਇੱਕ ਗੱਲ ਹੋਰ ਵੀ ਹੈ, ਹੁਣ ਤਿਉਹਾਰਾਂ ਦੇ ਵਿੱਚ ਅਸੀਂ ਦੇਖਿਆ, ਕੁਰਾਲੀ ਦੇ ਵਿੱਚ ਹੀ ਬੈਠੇ ਹਾਂ, ਕੁਰਾਲੀ ਦੇ ਵਿੱਚ ਅਸੀਂ ਪੂਰਾ ਸ਼ੂਟ ਕੀਤਾ, ਲੋਕ ਧੜਾ ਧੜ ਗੱਡੀਆਂ ਭਰ ਕੇ ਹਿਮਾਚਲ ਹਰਿਆਣੇ ਤੋਂ ਇੱਥੇ ਪਹੁੰਚੇ ਹੋਏ ਨੇ ਲੈਣ ਵਾਸਤੇ। ਜਿਸ ਪਟਾਕਿਆਂ ਨੇ, ਆਤਿਸ਼ਬਾਜ਼ੀ ਨੇ ਪ੍ਰਦੂਸ਼ਣ ਨੂੰ ਗੰਦਾ ਕਰਨਾ ਹੈ, ਕੁਦਰਤ ਦੇ ਖਿਲਾਫ ਹੈ। ਦੂਜੇ ਪਾਸੇ ਦੀਵਾਲੀ ਤੋਂ ਦੂਜੇ ਦਿਨ ਬੱਚਿਆਂ ਦੀਆਂ ਅੱਖਾਂ ਭੰਨੀਆਂ ਹੋਈਆਂ ਨੇ ਇਹਨਾਂ ਪਟਾਕਿਆਂ ਨੇ, ਹੱਥ ਸੜੇ ਹੋਏ ਨੇ, ਪੈਰ ਸੜੇ ਹੋਏ ਨੇ, ਕਈਆਂ ਜਾਨਾਂ ਵੀ ਜਾਂਦੀਆਂ ਨੇ।
ਪਟਾਕਾ ਕਿੰਨਾ ਕੁ ਵੱਡਾ ਚਲਾਇਆ ਜਾ ਸਕਦਾ ਹੈ? ਇਹ ਹੁਣ ਆਪਾਂ ਜਾ ਕੇ ਦੇਖ ਕੇ ਆਏ ਹਾਂ, 3-3 ਫੁੱਟ ਦੇ ਲੰਮੇ ਬੰਬ ਤਿਆਰ ਕੀਤੇ ਪਏ ਨੇ, ਉਹਨਾਂ ਨੇ ਕਿੰਨਾ ਪ੍ਰਦੂਸ਼ਣ ਕਰਨਾ ਹੈ? ਫਿਰ ਪ੍ਰਦੂਸ਼ਣ ਰੋਕਣ ਲਈ ਗੰਭੀਰ ਕੌਣ ਹੈ?
ਇੱਕ ਚੀਜ਼ ਹੋਰ ਵੀ ਦੇਖੀ ਜੀ ਮੈਂ, ਇੱਕ ਹਫ਼ਤੇ ਤੋਂ 15 ਦਿਨ ਤੋਂ ਚੀਜ਼ ਦੇਖ ਰਿਹਾ, ਕਿਸੇ ਦਾ ਨਾਮ ਨਹੀਂ ਲਵਾਂਗੇ, ਪਟਾਕਿਆਂ ਨੂੰ, ਆਤਿਸ਼ਬਾਜ਼ੀ ਨੂੰ ਇਸ ਤਰੀਕੇ ਨਾਲ ਪ੍ਰਮੋਟ ਕੀਤਾ ਜਾ ਰਿਹਾ ਕਿ ਬਹੁਤ ਚੰਗੀ ਚੀਜ਼ ਹੈ ਸਮਾਜ ਵਾਸਤੇ, ਲੋਕਾਂ ਨੂੰ ਇਸ ਚੀਜ਼ ਦਾ ਬਹੁਤ ਫਾਇਦਾ ਹੋਣਾ। ਆਹ ਸਸਤੇ ਹੈ ਜੀ, ਸਭ ਤੋਂ ਸਸਤੀ ਦੁਕਾਨ ਹੈ ਇਹ। ਕਾਹਦੀ? ਬੰਬਾਂ ਦੀ, ਪਟਾਕਿਆਂ ਦੀ, ਆਤਿਸ਼ਬਾਜ਼ੀਆਂ ਦੀ, ਜਿਸ ਨੇ ਸਾਡੇ ਬੱਚਿਆਂ ਦੀ ਜਾਨ ਲੈਣੀ ਹੈ।
4 ਦਿਨ ਵਾਸਤੇ ਦੁਕਾਨਾਂ ਖੋਲ੍ਹਣੀਆਂ ਸਾਲ ਬਾਅਦ, ਲੱਗਦਾ ਮੋਟੀ ਕਮਾਈ ਹੈ ਇਹਦੇ ਵਿੱਚ।
ਦੇਖੋ, ਜਿਸ ਤਰੀਕੇ ਨਾਲ ਪ੍ਰਚਾਰ ਹੋ ਰਿਹਾ ਹੈ, ਜਿਸ ਤਰੀਕੇ ਨਾਲ ਕੁਰਾਲੀ ਦੇ ਵਿੱਚ ਚਾਰ ਦੁਕਾਨਾਂ ਤੋਂ ਹੁਣ 100 ਦੁਕਾਨਾਂ ਬਣ ਗਈਆਂ, ਤਾਂ ਇਸ ਦਾ ਮਤਲਬ ਸਰਕਾਰ ਨੂੰ ਵੀ ਟੈਕਸ ਰਾਹੀਂ ਚੂਨਾ ਲਾਇਆ ਜਾ ਰਿਹਾ ਹੈ। ਲਾਇਸੈਂਸ ਦੀ ਜਿਹੜੀ ਫੀਸ ਭਰੀ ਜਾਣੀ ਹੈ, ਉਹ ਫੀਸ ਨਹੀਂ ਭਰੀ ਜਾ ਰਹੀ। ਇਸ ਕਾਰਨ ਪ੍ਰਸ਼ਾਸਨ ਸੁੱਤਾ ਪਿਆ ਇੱਕ ਤਰ੍ਹਾਂ ਦਾ, ਫਾਰਮੈਲਟੀਆਂ ਪੂਰੀਆਂ ਹੋ ਰਹੀਆਂ, ਕੋਈ ਸਰਕਾਰ ਦੇ ਨੁਮਾਇੰਦੇ ਦਾ ਧਿਆਨ ਨਹੀਂ। ਰੋਜ਼ਾਨਾ ਇਸ ਜਗ੍ਹਾ ਉੱਤੇ ਮੀਟਿੰਗਾਂ ਵੀ ਹੁੰਦੀਆਂ, ਇੱਥੇ ਵਰਕਰ ਆਗੂ ਵੀ ਨੇ ਸਰਕਾਰ ਦੇ ਨੁਮਾਇੰਦਿਆਂ ਦੇ, ਪਰ ਦੂਜੇ ਪਾਸੇ ਅਧਿਕਾਰੀ ਪਹੁੰਚਦੇ ਨਹੀਂ। ਅਧਿਕਾਰੀ ਵੀ ਆਪਣੀਆਂ ਫੋਟੋ ਖਿੱਚ ਕੇ, ਜਿਸ ਤਰੀਕੇ ਨਾਲ ਅੱਜ ਪਤਾ ਲੱਗਿਆ ਕਿ ਅਧਿਕਾਰੀ ਆਏ, ਫੋਟੋ ਖਿੱਚ ਕੇ ਚਲੇ ਗਏ। ਪੁਲਿਸ ਚੁੱਪ ਬੈਠੀ ਹੈ। ਆਂਦੇ ਹੋਏ ਸਾਨੂੰ ਕਿੰਨਾ ਜਾਮ ਮਿਲਿਆ, ਪਬਲਿਕ ਕਿੰਨੀ ਪਰੇਸ਼ਾਨ ਹੋ ਰਹੀ, ਕੋਈ ਐਂਬੂਲੈਂਸ ਵਿੱਚ ਫਸੀ ਹੋਈ ਹੈ, ਕਿਸੇ ਨੇ ਕੋਈ ਜ਼ਰੂਰੀ ਕੰਮ ਜਾਣਾ, ਕਿਸੇ ਨੇ ਭੋਗ ਤੇ ਜਾਣਾ।
ਅਜੇ ਤਾਂ ਦੀਵਾਲੀ ਬੜੀ ਦੂਰ ਹੈ, ਹੁਣ ਤੋਂ ਜਾਮ ਲੱਗ ਗਏ, ਅੱਗੇ ਹਾਲਾਤ ਕੀ ਹੋਣਗੇ ਕੁਰਾਲੀ ਦੇ ਵਿੱਚ?
ਬਸ ਇਹ ਸਮਝ ਲਓ ਕਿ ਕੁਰਾਲੀ ਦਾ ਹੁਣ ਰੱਬ ਹੀ ਰਾਖਾ ਹੈ, ਕੁਰਾਲੀ ਨੂੰ ਰੱਬ ਬਚਾ ਸਕਦਾ ਹੈ, ਪਰ ਪੂਰਾ ਜ਼ੋਰ ਲੱਗਿਆ ਹੋਇਆ ਹੈ ਬੰਬ ਪਟਾਕੇ ਵਾਲਿਆਂ ਦਾ ਕਿ ਕੁਰਾਲੀ ਨੂੰ ਬਰਬਾਦ ਕਰਕੇ ਰੱਖਣਾ ਹੈ, ਕੁਰਾਲੀ ਨੂੰ ਸਾੜ ਕੇ ਰੱਖਣਾ ਹੈ।
ਬਿਲਕੁਲ ਅਰੁਣ ਜੀ, ਕਿਉਂਕਿ ਤੁਸੀਂ ਹਮੇਸ਼ਾ ਮੁੱਦੇ ਚੁੱਕਦੇ ਹੋ ਕੁਰਾਲੀ ਦੇ ਵਿੱਚ ਇੱਕ ਪੱਤਰਕਾਰ ਹੋਣ ਦੇ ਨਾਤੇ, ਕਿਵੇਂ ਦੇਖਦੇ ਹੋ ਅਗਰ ਪ੍ਰਮਾਤਮਾ ਨਾ ਕਰੇ ਅਜਿਹੀ ਕੋਈ ਘਟਨਾ ਵਾਪਰ ਜਾਵੇ, ਕਿੰਨਾ ਵੱਡਾ ਨੁਕਸਾਨ ਹੋ ਸਕਦਾ? ਇੱਕ ਰਿਹਾਇਸ਼ੀ ਖੇਤਰ ਤੋਂ ਹਟ ਕੇ ਖੁੱਲ੍ਹੇ ਥਾਂ ਤੇ ਹੋਣਾ ਚਾਹੀਦਾ ਤੇ ਕਿੰਨੇ ਕਿੰਨੇ ਵੱਡੇ ਬੰਬ ਤਿਆਰ ਕੀਤੇ ਪਏ ਨੇ ਜਿਹੜੇ ਕਿੰਨਾ ਵੱਡਾ ਨੁਕਸਾਨ ਸਕਦੇ ਨੇ, ਪ੍ਰਦੂਸ਼ਣ ਦਾ ਵੀ ਮਸਲਾ ਹੈ ਤੇ ਇਸ ਦੇ ਲਈ ਪ੍ਰਸ਼ਾਸਨ ਆ ਕੇ ਜਦੋਂ ਤੁਸੀਂ ਉਹ ਸਵਾਲ ਚੁੱਕਦੇ ਨੇ ਉਹਨਾਂ ਤੇ ਰੁਕਾਵਟ ਤਾਂ ਕਦੇ ਵੀ ਨਹੀਂ ਆਉਂਦੀ ਹੈ ਕਿ ਇਹਦੇ ਪਿੱਛੇ ਅਸਲ ਹੈ ਕੀ ਹੈ, ਸਮਝਦੇ ਕੀ ਹੋ ਤੁਸੀਂ?
ਵਜੀਦਪੁਰ ਜੀ, ਜਿਸ ਤਰ੍ਹਾਂ ਕਿ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਤੇ ਦਿੱਲੀ 'ਚ ਵੀ ਆਮ ਆਦਮੀ ਪਾਰਟੀ ਦੀ ਹੀ ਸਰਕਾਰ ਹੈ, ਤੇ ਜਦੋਂ ਪੋਲਿਊਸ਼ਨ ਦੀ ਗੱਲ ਕਰਦੇ ਆ ਤਾਂ ਦਿੱਲੀ ਦੀ ਸਰਕਾਰ ਕਹਿੰਦੀ ਹੈ ਵੀ ਪੋਲਿਊਸ਼ਨ ਜਿਹੜਾ ਹੈ ਉਹ ਪੰਜਾਬ ਵੱਲੋਂ ਹੁੰਦੇ ਹੋਏ, ਹਰਿਆਣੇ ਵੱਲੋਂ ਹੁੰਦੇ ਹੋਏ ਦਿੱਲੀ 'ਚ ਆਉਂਦਾ ਹੈ, ਤੇ ਪਰਚਾ ਦਰਜ ਕਿੱਥੇ ਹੁੰਦਾ ਹੈ? ਦਰਜ ਹੁੰਦਾ ਹੈ ਪਰਚਾ ਕਿਸਾਨਾਂ ਤੇ, ਕਿਉਂਕਿ ਉਹ ਕਹਿੰਦੇ ਵੀ ਪਰਾਲੀ ਨੂੰ ਅੱਗ ਲਾਈ ਹੈ।
ਆ ਹੁਣ ਸ਼ੁਰੂ ਹੋ ਰਹੇ ਨੇ।
ਪਰਾਲੀ ਜੇ ਤੁਸੀਂ ਕਿਸੇ ਦਾ ਕਿਸਾਨ ਦਾ ਇੱਕ ਕਿੱਲਾ ਹੈ, ਉਹਦੀ ਪਰਾਲੀ ਨੂੰ ਕਿਸੇ ਨੇ ਹੋਰ ਨੇ ਵੀ ਅੱਗ ਲਾਤੀ, ਤਾਂ ਜਿਹਦੇ ਨਾਮ ਜ਼ਮੀਨ ਹੈ ਪਰਚਾ ਉਸ ਤੇ ਦਰਜ ਹੋਣਾ ਹੈ। ਇਸ ਤਰ੍ਹਾਂ ਹੀ ਜੇ ਆਪਾਂ ਆਤਿਸ਼ਬਾਜ਼ੀ ਦੀ ਗੱਲ ਕਰੀਏ ਤਾਂ ਕਰੋੜਾਂ ਅਰਬਾਂ ਰੁਪਏ ਦੀ ਜਿਹੜੀ ਕੁਰਾਲੀ 'ਚ ਆਤਿਸ਼ਬਾਜ਼ੀ ਆਲਰੇਡੀ ਵਿਕ ਚੁੱਕੀ ਹੈ, ਤੇ ਹਰ ਇੱਕ ਸਾਲ ਕਿਆ ਹੁੰਦਾ, ਕਰੋੜਾਂ ਅਰਬਾਂ ਰੁਪਏ ਦੀ ਆਤਿਸ਼ਬਾਜ਼ੀ ਵਿਕਦੀ ਵੀ ਹੈ। ਤੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਕੀ ਹੋਇਆ ਸੀਗਾ, ਪ੍ਰਸ਼ਾਸਨ ਆਇਆ, ਐਂਡ 'ਚ ਆਉਂਦਾ ਹੁੰਦਾ ਹੈ, ਜਿਸ ਤਰ੍ਹਾਂ ਪੂਰੀ ਰਾਮਲੀਲਾ ਖਤਮ ਹੋ ਜਾਂਦੀ ਹੈ ਨਾ, ਸੱਤਵੇਂ ਦਿਨ ਅੱਠਵੇਂ ਦਿਨ ਰਾਵਣ ਮੇਘਨਾਥ ਦੀ ਇੱਕ ਲੜਾਈ ਦਿਖਾਈ ਜਾਂਦੀ ਹੈ। ਪ੍ਰਸ਼ਾਸਨ ਆਖਰੀ ਵਾਲੇ ਜਦੋਂ 10 ਕੁ ਦਿਨ ਰਹਿ ਜਾਂਦੇ ਆ, ਉਸ ਵਕਤ ਉਹ ਤੀਰ ਕਮਾਨ ਲੈ ਕੇ, ਤਲਵਾਰਾਂ ਲੈ ਕੇ ਉਹ ਗਰਾਊਂਡ 'ਚ ਲੇਵਲ ਤੇ ਆ ਜਾਂਦੇ ਵੀ ਹਾਂ ਅਸੀਂ ਕੰਮ ਕਰਿਆ। ਉਹਦੇ 'ਚ ਕੀ ਹੁੰਦਾ ਹੈ, ਸਭ ਤੋਂ ਪਹਿਲਾਂ ਫੋਟੋ ਵਾਲਾ, ਜਿਸ ਤਰ੍ਹਾਂ ਤੁਸੀਂ ਦੱਸਿਆ, ਤੇਜੀ ਭਰਾ ਨੇ ਦੱਸਿਆ ਵੀ ਫੋਟੋ ਖਿੱਚ ਕੇ ਵੀ ਚਲੇ ਗਏ। ਲੋਕ ਕਹਿ ਰਹੇ ਹੈ, ਅੱਜ ਐਸਡੀਐਮ ਸਾਹਿਬ ਆਏ ਸੀਗੇ, 5-7 ਮਿੰਟ ਉਹ ਘੁੰਮੇ ਤੇ ਹਦਾਇਤਾਂ ਕਰਕੇ ਚਲੇ ਗਏ ਲਾਇਸੈਂਸ ਦੀਆਂ। ਤੁਹਾਨੂੰ ਦੱਸਦਾ ਪਹਿਲਾਂ ਮੈਂ ਕਰਪਸ਼ਨ ਹੁੰਦੀ ਕਿਸ ਤਰ੍ਹਾਂ ਹੈ। ਕਰਪਸ਼ਨ ਕੀ ਹੁੰਦਾ ਹੈ, ਮੰਨ ਲਓ ਕੋਈ ਮੈਂ ਹੋਲਸੇਲਰ ਹੈ, ਮੇਰੇ ਕੋਲ ਲਾਇਸੈਂਸ ਹੈ 2 ਕਿਲੋ ਦਾ, 4 ਕਿਲੋ ਦਾ, 5 ਕਿਲੋ ਦਾ। ਮੇਰੇ ਕੋਲ ਤੁਸੀਂ ਸਮਾਨ ਲੈ ਕੇ ਆ ਗਏ, ਮੈਂ ਤੁਹਾਨੂੰ ਕਹਿਣਾ ਵੀ ਮੇਰੇ ਕੋਲ 5 ਲੱਖ ਰੁਪਏ ਦਾ ਆਤਿਸ਼ਬਾਜ਼ੀ ਚੱਕ, ਤੈਨੂੰ ਮੈਂ ਆਪਣੇ ਲਾਇਸੈਂਸ ਦੀ ਫੋਟੋ ਕਾਪੀ ਦਵਾਂਗਾ। ਉਹ ਫੋਟੋ ਕਾਪੀ ਮੈਂ ਤੁਹਾਨੂੰ ਦੇ ਦੇਣੀ। ਜਦੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਂਦਾ ਹੈ, ਉਹ ਇੰਨਾ ਪੜ੍ਹ ਹੀ ਨਹੀਂ ਹੁੰਦਾ ਉਹਦੇ ਕੋਲੋਂ ਵੀ ਇੱਕ ਜਗ੍ਹਾ ਕਿੱਥੇ ਹੈ, ਦੁਕਾਨ ਕਿੱਥੇ ਖੁੱਲੀ ਵੀ ਹੈ। ਸਿਰਫ ਉਹ ਲਾਇਸੈਂਸ ਹੈਗਾ ਜੀ, ਹਾਂਜੀ ਹੈਗਾ, ਲਾਇਸੈਂਸ ਦੇਖਦੇ ਆ, ਹਾਂਜੀ ਲਾਇਸੈਂਸ, ਉਹ ਕਹਿੰਦਾ ਫਲਾਣਾ ਨਾਮ ਤੁਹਾਡਾ, ਹਾਂਜੀ ਮੇਰਾ ਨਾਮ ਫਲਾਣਾ ਹੈ, ਅਗਲਾ ਉੱਥੋਂ ਨਿਕਲ ਜਾਂਦੇ ਆ। ਤੇ ਇਹ ਕੀ ਹੁੰਦਾ ਹੈ, ਲਾਇਸੈਂਸ 8 ਤੋਂ ਲੈ ਕੇ 12 ਲਾਇਸੈਂਸ ਹੈ, ਪਰ ਦੁਕਾਨਾਂ ਤਕਰੀਬਨ 70 ਦੇ 80 ਦੁਕਾਨਾਂ ਖੁੱਲ੍ਹ ਚੁੱਕੀਆਂ।
ਮਸਲਾ ਤੁਸੀਂ ਹਮੇਸ਼ਾ ਚੱਕਦੇ ਆ, ਵੱਡੇ ਵਪਾਰੀ ਨੇ, ਕੋਈ ਧਮਕੀਆਂ ਵਗੈਰਾ ਤਾਂ ਨਹੀਂ ਆਉਂਦੀਆਂ?
ਨਹੀਂ, ਧਮਕੀਆਂ ਤਾਂ ਚਲੋ ਹੈ ਆਪਣੇ ਲੋਕਲ ਹੈ, ਸਾਡਾ ਨੁਕਸਾਨ ਕਰਨਾ ਕਿਸੇ ਨੂੰ ਉਹ ਨੁਕਸਾਨ ਨਹੀਂ ਅਸੀਂ ਚਾਹੁੰਦੇ ਕਿਸੇ ਦਾ, ਪਰ ਸ਼ਹਿਰ ਦਾ ਨੁਕਸਾਨ ਕਾਫੀ ਹੋ ਰਿਹਾ ਹੈ। ਸ਼ਹਿਰ ਦਾ ਨੁਕਸਾਨ ਇਸ ਤਰ੍ਹਾਂ ਹੈ, ਜੇਕਰ ਕੋਈ ਅੱਗ ਲੱਗਦੀ ਹੈ, ਮੋਰਿੰਡਾ ਰੋਡ ਜਾਮ ਲੱਗਿਆ ਹੋਇਆ ਹੈ, ਜੇ ਕਿਸੇ ਐਂਬੂਲੈਂਸ ਨੇ ਲੰਘਣਾ, ਉੱਥੇ ਘੱਟੋ ਘੱਟ 5 ਮਿੰਟ 10 ਮਿੰਟ ਲੱਗ ਜਾਂਦੇ ਆ ਉੱਥੇ ਸਟੇ ਲੰਘਣ ਵਾਸਤੇ। ਇਸ ਤੋਂ ਇਲਾਵਾ ਪਿਛਲੀ ਸਾਲ ਕਿਆ ਹੋਇਆ ਸੀਗਾ, ਨਗਰ ਕੌਂਸਲ ਦੇ ਈਓ ਸਾਹਿਬ ਤੇ ਹੋਰ SHO ਸਾਹਿਬ ਇਹ ਸਾਰੇ ਮਤਲਬ ਮਾਰਕੀਟ 'ਚ ਨੂੰ ਗਏ। ਮਾਰਕੀਟ ਦੇ ਵਿੱਚ ਇੱਕ ਜਿਹੜਾ ਦੁਕਾਨਦਾਰ ਸੀਗਾ, ਉਹ ਪਤਾ ਕੀ ਕਹਿੰਦਾ ਈਓ ਸਾਹਿਬ ਨੂੰ, ਕਹਿੰਦਾ ਤੂੰ ਜਾ ਤਾਂ ਫੋਟੋ ਹੀ ਪਾਣੀ ਹੋਣੀ ਆਪਣੇ ਅਫਸਰਾਂ ਨੂੰ, ਮੈਂ ਖਿੱਚ ਕੇ ਭੇਜ ਦੂੰਗਾ, ਤੂੰ ਪਾ ਦੀ। ਉਹ ਈਓ ਸਾਹਿਬ ਇੰਨੇ ਮਤਲਬ ਰੁਕ ਗਏ, ਉਹ ਕਹਿੰਦੇ ਯਾਰ ਚਲੋ ਭੇਜ ਦਿਓ, ਕਿਉਂਕਿ ਦਰਅਸਲ ਕੋਈ ਦੁਕਾਨਦਾਰ ਹੈ ਨਾ ਜਿਹੜਾ ਆਤਿਸ਼ਬਾਜ਼ੀ ਦਾ ਕਾਰੋਬਾਰ ਹੈ, ਜਿਹਦੇ ਕੋਲ ਤਾਂ ਲਾਇਸੈਂਸ ਹੈ ਪਹੁੰਚ ਉਹਦੀ ਵੀ ਹੈ, ਜਿਹਦੇ ਕੋਲ ਲਾਇਸੈਂਸ ਨਹੀਂ ਹੈਗਾ ਉਹ ਉਹਦੇ ਨਾਲੋਂ ਵੱਧ ਮਾਲ ਵੇਚ ਜਾਂਦਾ ਤੇ ਉਹਦੀ ਦੁੱਗਣੀ ਜ਼ਿਆਦਾ ਪਹੁੰਚ ਹੁੰਦੀ ਹੈ। ਕਰੋੜਾਂ ਰੁਪਏ ਦਾ GST ਇੱਥੇ ਚੋਰੀ ਹੋ ਰਿਹਾ ਹੈ, ਕਿਉਂਕਿ ਕਿਸੇ ਕੋਲ ਇੱਥੇ ਜੇ ਲਾਇਸੈਂਸ ਨਹੀਂ ਹੈਗਾ ਤਾਂ GST ਕਿੱਥੋਂ ਹੋਣਾ ਹੈ? ਇਹ ਬਹੁਤ ਬੜਾ ਮੁੱਦਾ ਹੈ।
ਨਹੀਂ, ਪ੍ਰਸ਼ਾਸਨ ਫਿਰ ਅਣਜਾਣ ਤਾਂ ਨਹੀਂ ਇਸ ਬਾਰੇ?
ਨਹੀਂ, ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ ਹੈ। ਸਰਕਾਰਾਂ ਦੇ ਇੰਟੈਲੀਜੈਂਸੀ ਵਿੰਗ ਬਣੇ ਹੋਏ ਹੈ, ਸਾਰੇ ਕੁਝ ਵਿੰਗ ਬਣੇ ਹੋਏ ਹੈ। ਸਰਕਾਰ ਕਿਸੇ ਨਾ ਕਿਤੇ ਡਰਦੀ ਹੈ ਕਾਰਵਾਈ ਕਰਨ ਨੂੰ ਵੀ ਪਤਾ ਨਹੀਂ ਕੀ ਹੋ ਜਾਊਗਾ।
ਕਿਤੇ ਕਾਲਾ ਬਾਜ਼ਾਰੀ ਤਾਂ ਨਹੀਂ ਕੋਈ ਹੋ ਰਹੀ?
ਨਹੀਂ, ਉਹ ਤਾਂ ਚਲੋ ਹੁੰਦਾ ਹੀ ਹੈ, ਕਿਉਂਕਿ ਜਦੋਂ ਇੱਕ ਗੱਲ ਇਹ ਨੋਟ ਕਰੋ, ਹੁਣ ਦੇਖਿਓ 4-5 ਦਿਨਾਂ ਤੱਕ ਸੀਲਾਂ ਵਾਲਾ ਕੰਮ ਸ਼ੁਰੂ ਹੋ ਜਾਣਾ। ਸਵੇਰੇ ਸੀਲ ਲੱਗ ਜਾਣੀ, ਸ਼ਾਮ ਨੂੰ ਸੀਲ ਖੁੱਲ ਜਾਣੀ। ਅਜਿਹੇ ਕਿਹੜੇ ਡਾਕੂਮੈਂਟ ਆ ਗਏ ਵੀ ਜਿਹੜੀ ਸੀਲ ਤੁਸੀਂ ਸਵੇਰੇ ਲਾ ਗਏ ਸੀਗੇ ਤੇ ਸ਼ਾਮ ਨੂੰ ਜਿਹੜੀ ਸੀਲ ਖੁੱਲ ਗਈ? ਇਹ ਸਵਾਲ ਪ੍ਰਸ਼ਾਸਨ ਦਾ ਇੱਕ ਵੱਡਾ ਸਵਾਲ ਹੈ। ਪਰ ਇਹ ਜਿਹੜਾ ਨਾ ਆਤਿਸ਼ਬਾਜ਼ੀ ਰੁਕੀ ਹੈ, ਨਾ ਕਦੇ ਰੁਕਣੀ ਹੈ। ਇਹਨਾਂ ਨੇ ਫੜਨੇ ਕਿਹੜੇ ਆਤਿਸ਼ਬਾਜ਼ੀ ਵਾਲੇ? ਜਿਹੜੇ ਛੋਟੇ ਦੁਕਾਨਦਾਰ ਹੈ। ਮੰਨ ਲਓ ਕੋਈ ਸਟੂਡੈਂਟ ਹੈ, ਜਿਹਨੇ ਸਟੂਡੈਂਟ ਪੜ੍ਹਦਾ ਹੈ, ਅਗਲਾ ਕਹਿੰਦਾ ਯਾਰ ਮੇਰੀ ਇੱਕ ਸਮੈਸਟਰ ਦੀ ਫੀਸ ਨਿਕਲ ਜੂਗੀ, ਸਮੈਸਟਰ ਦੀ ਫੀਸ ਨਿਕਲ ਜੂਗੀ। ਉਹ ਕਿਆ ਕਰਦਾ ਹੈ, ਕਿਸੇ ਦੁਕਾਨਦਾਰ ਤੇ ਲੱਖ ਕੁ ਰੁਪਏ ਦਾ ਉਧਾਰ ਸਮਾਨ ਚੱਕ ਲੈਂਦਾ ਹੈ। ਲੱਖ ਰੁਪਏ ਦਾ ਉਧਾਰ ਚੱਕ ਕੇ ਉਹਨੂੰ ਆਏ ਵੀ ਚੱਲ 1,20,000 ਰੁਪਏ ਦਾ ਮੇਰਾ ਮਾਲ ਵਿਕ ਜੂਗਾ, 1,20,000 ਰੁਪਏ ਦਾ ਮਾਲ ਵਿਕ ਜੂਗਾ। ਉਹ ਜਦੋਂ ਪ੍ਰਸ਼ਾਸਨ ਦੀ ਟੀਮ ਆਣੀ ਹੈ, ਜਿਹਨੇ 1 ਕਰੋੜ ਦਾ ਸਮਾਨ ਵੇਚਿਆ ਉਹਦੇ 'ਤੇ ਕਾਰਵਾਈ ਨਹੀਂ ਹੋਣੀ। ਕਾਰਵਾਈ ਹੋਣੀ ਹੈ 1,20,000 ਰੁਪਏ ਦਾ ਸਮਾਨ ਵੇਚਣ ਵਾਲੇ ਦਾ, ਜਿਹਨੂੰ ਸਿਰਫ ਪ੍ਰੋਫਿਟ ਦਿਨ ਰਾਤ ਜਾ ਕੇ 4 ਦਿਨ 'ਚ 20,000 ਬਣਨਾ।
ਹਾਂ, ਬਿਲਕੁਲ ਜੀ। ਦੇਖੋ, ਬਹੁਤ ਸਾਰੀ ਜਾਣਕਾਰੀ ਉਹਨਾਂ ਵੱਲੋਂ ਦਿੱਤੀ ਗਈ ਹੈ, ਕਿਉਂਕਿ ਉਹ ਇੱਥੇ ਵਿਚਰਦੇ ਨੇ, ਮੁੱਦਾ ਚੁੱਕਦੇ ਨੇ। ਪਰ ਉਹੀ ਗੱਲ ਹੈ, ਇੱਕ ਤਾਂ ਕੁਰਾਲੀ ਤੇ ਮਸਲਾ ਹੋ ਗਿਆ ਕਿ ਇੱਥੇ ਨੁਕਸਾਨ ਪਹੁੰਚ ਸਕਦਾ।
ਬਿਲਕੁਲ।
ਦੂਜਾ ਇੱਥੇ ਭੰਡਾਰਨ ਦਾ ਹੋ ਗਿਆ ਕੁਰਾਲੀ ਦੇ ਵਿੱਚ, ਜਿਵੇਂ ਮਾਪਦੰਡ ਤੋੜ ਕੇ ਹੋ ਰਿਹਾ। ਪਰ ਵੱਡਾ ਮੁੱਦਾ ਆਪਣਾ ਫੇਰ ਉਹੀ ਪ੍ਰਦੂਸ਼ਣ ਦਾ ਉੱਥੇ ਖੜਾ, ਜੋ ਸਰਕਾਰਾਂ ਵੱਲੋਂ, ਵਿਭਾਗਾਂ ਵੱਲੋਂ ਹਮੇਸ਼ਾ ਉਠਾਇਆ, ਜਿਵੇਂ ਪਰਾਲੀ ਫੂਕਣ ਤੇ ਕਿਸਾਨਾਂ ਤੇ ਕੇਸ ਨੇ, ਫੈਕਟਰੀਆਂ ਭੱਠਿਆਂ ਤੇ ਅੱਜ ਕੱਲ੍ਹ ਕੇਸ ਨੇ। ਇੱਥੇ ਦੁਕਾਨਾਂ ਤੇ ਕਿਉਂ ਨਹੀਂ ਉਹਨਾਂ ਤੇ ਹੋ ਰਿਹਾ ਕਿ ਇਸ ਤੋਂ ਵੱਡੇ ਬੰਬ ਪਟਾਕੇ ਤੁਸੀਂ ਨਹੀਂ ਵੇਚ ਸਕਦੇ?
ਦੇਖੋ, ਪਿਛਲੇ ਦਿਨੀਂ ਅਗਰ ਕੋਈ ਬੰਦੇ ਨੂੰ ਧਮਕੀ ਦਿੰਦਾ ਹੈ ਤਾਂ ਪੁਲਿਸ ਨੇ ਵੱਡੀ ਕਾਰਵਾਈ ਕਰਤੀ, ਤਿੰਨ ਨੌਜਵਾਨ ਫੜ ਕੇ ਜਿਹੜੀ ਕਾਨਫਰੰਸ ਹੋਈ, ਬੜਾ ਦਿਖਾਇਆ ਗਿਆ ਕਿ ਅਸੀਂ ਕਾਰਵਾਈ ਕੀਤੀ ਹੈ। ਹੁਣ ਇੱਥੇ ਦੁਕਾਨਾਂ ਤੇ ਦੱਸਿਆ ਜਾ ਰਿਹਾ ਕਿ ਸੀਨੀਅਰ ਅਫਸਰ ਆਏ, ਵੱਡੇ ਅਧਿਕਾਰੀ ਆਏ, ਜਿਨ੍ਹਾਂ ਕੋਲ ਲਾਇਸੈਂਸ ਨਹੀਂ, ਦੁਕਾਨਾਂ ਦਾ ਸ਼ਟਰ ਬੰਦ ਕੀਤਾ, ਬਾਹਰ ਖੜ੍ਹ ਕੇ ਐ ਬਾਹਾਂ 'ਚ ਬਾਹਾਂ ਰੱਖ ਕੇ ਦੇਖ ਲਿਆ ਕਿ ਲੰਘ ਗਏ ਅਫਸਰ, ਫਿਰ ਖੋਲ੍ਹ ਲਈਆਂ। ਇੰਟੈਲੀਜੈਂਸ, ਜਿਸ ਤਰ੍ਹਾਂ ਅਰੁਣ ਜੀ ਨੇ ਕਿਹਾ, ਇੰਟੈਲੀਜੈਂਸ ਇੱਥੇ ਹੈ, IVF ਕੇਂਦਰ ਵਾਲੀ ਇੱਥੇ ਹੈ। ਥੋੜ੍ਹੀ ਥੋੜ੍ਹੀ ਚੀਜ਼ ਦਾ ਉਹਨਾਂ ਨੂੰ ਪਤਾ ਹੈ ਕਿੱਥੇ ਮਾਈਨਿੰਗ ਹੋ ਰਹੀ ਹੈ ਨਜਾਇਜ਼। ਨਜਾਇਜ਼ ਮਾਈਨਿੰਗ ਦੇ ਉੱਤੇ ਟਰੱਕ ਫੜ ਕੇ ਕਾਰਵਾਈ ਹੋ ਰਹੀ ਹੈ, ਉੱਥੇ ਪਤਾ ਕਿ ਨਜਾਇਜ਼ ਹੋ ਰਹੀ ਹੈ, ਕਿ ਸਰਕਾਰ ਦੇ ਧਿਆਨ ਦੇ ਵਿੱਚ ਹੈ ਨਜਾਇਜ਼ ਹੋ ਰਿਹਾ। ਪਰ ਇਹ ਨਜਾਇਜ਼ ਨਹੀਂ ਦਿਖਦਾ ਕਿ ਜਿੱਥੇ ਨਜਾਇਜ਼ ਵੇਚਿਆ ਜਾ ਰਿਹਾ, ਇੰਨਾ ਬਾਰੂਦ ਵੇਚਿਆ ਜਾ ਰਿਹਾ ਹੈ, ਬਾਰੂਦ ਦੇ ਢੇਰ ਤੇ ਕੁਰਾਲੀ ਬੈਠੇ ਹੈ, ਕਿੰਨੇ ਲੋਕ ਮਰ ਸਕਦੇ ਨੇ, ਕਿੰਨੀ ਆਬਾਦੀ ਹੈ ਕੁਰਾਲੀ ਦੀ, ਕਿੰਨਾ ਸ਼ਹਿਰ ਵਸਿਆ ਹੋਇਆ ਹੈ। ਇੱਥੇ ਵੱਡਾ ਬਾਜ਼ਾਰ ਹੈ, ਕੱਪੜੇ ਦਾ ਬਾਜ਼ਾਰ ਹੈ, ਸੋਨੇ ਦਾ ਬਾਜ਼ਾਰ ਹੈ, ਜੁੱਤੀਆਂ ਦਾ ਬਾਜ਼ਾਰ ਹੈ, ਪਰ ਉਹਨਾਂ ਦੀ ਜਾਨ ਜ਼ਰੂਰੀ ਨਹੀਂ, ਪਰ ਪਟਾਕੇ ਵਾਲਿਆਂ ਦਾ ਕਾਰੋਬਾਰ ਜ਼ਰੂਰੀ ਹੈ। ਪਟਾਕੇ ਵਾਲਿਆਂ ਨੂੰ ਕਾਮਯਾਬ ਜ਼ਰੂਰ ਕਰਨਾ ਹੈ। ਅਸੀਂ ਭਾਵੇਂ ਕਿ ਉਹਨਾਂ ਦੇ ਵਿਰੋਧੀ ਨਹੀਂ,
ਹੁਣ ਪਰ ਪ੍ਰਦੂਸ਼ਣ ਵਿਭਾਗ ਕਿੱਥੇ ਹੈ?
ਹਾਂ, ਕਿਉਂਕਿ ਵੱਡੇ ਵੱਡੇ ਬਜਟ ਜਿਹੜੇ ਡਿਪਾਰਟਮੈਂਟਾਂ ਦੇ ਅਲੱਗ-ਅਲੱਗ ਦੇ ਬਣੇ ਹੋਏ ਨੇ ਕਾਰਵਾਈਆਂ ਨੂੰ ਲੈ ਕੇ ਵੀ। ਤੁਸੀਂ ਦੇਖਿਆ ਜੀ ਕੁਰਾਲੀ ਦੇ ਵਿੱਚ ਪਿਛਲੇ ਦਿਨੀਂ 12 ਮੰਦਰ ਨਦੀ ਦੇ ਨੂੰ ਲੈ ਕੇ ਕਿੰਨਾ ਆਪਸੀ ਤਾਂ ਇਹਨਾਂ ਖਿੱਚੋਤਾਣੀ ਹੋਈ ਹੈ। ਨਗਰ ਕੌਂਸਲ ਕਹਿ ਰਿਹਾ ਸਾਡੀ ਜ਼ਿੰਮੇਵਾਰੀ ਨਹੀਂ, ਜਿਹੜਾ ਡਰੇਨ ਵਿਭਾਗ ਹੈ ਉਹ ਕਹਿੰਦਾ ਸਾਡੀ ਜ਼ਿੰਮੇਵਾਰੀ ਨਹੀਂ, ਸਰਕਾਰ ਉਹ ਹੱਥ ਝਾੜ ਕੇ ਬੈਠੀ ਹੈ। ਫਿਰ ਜ਼ਿੰਮੇਵਾਰੀ ਕਿਸ ਦੀ ਹੈ? ਲੋਕ ਤਾਂ ਮਰ ਰਹੇ ਨੇ, ਲੋਕਾਂ ਦੇ ਘਰ ਧੱਸ ਗਏ, ਉੱਥੇ ਬਾਅਦ ਕੋਈ ਚੁੱਪ ਨਹੀਂ। ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਅੱਜ ਦੀ ਮੁੱਦੇ ਦੀ, ਇਸ ਵਾਸਤੇ ਇੰਨਾ ਬਾਜ਼ਾਰ ਕੁਰਾਲੀ ਦਾ ਜ਼ਰੂਰੀ ਨਹੀਂ, ਲੋਕ ਜ਼ਰੂਰੀ ਨਹੀਂ, ਪਰ ਪਟਾਕਿਆਂ ਦਾ ਕਾਰੋਬਾਰ ਕਰਾਉਣਾ ਜ਼ਰੂਰੀ ਹੈ। ਪ੍ਰਸ਼ਾਸਨ ਇਸ ਵਾਸਤੇ ਜ਼ਰੂਰ ਗੰਭੀਰ ਹੋਵੇ। ਅਗਰ ਕੋਈ ਵੀ ਹਾਦਸਾ ਵਾਪਰਦਾ ਹੈ ਦੀਵਾਲੀ ਦੇ ਨਜ਼ਦੀਕ, ਤਿਉਹਾਰਾਂ ਦੇ ਨਜ਼ਦੀਕ, ਤਾਂ ਪ੍ਰਸ਼ਾਸਨ ਨੂੰ ਜਵਾਬ ਦੇਣਾ ਮੁਸ਼ਕਲ ਹੋ ਜਾਏਗਾ। ਜਨਤਾ ਰੋਡਾਂ ਦੇ ਉੱਤੇ ਆਏਗੀ, ਧਰਨੇ ਵੀ ਲੱਗਣਗੇ। ਫਿਰ ਕੁਰਾਲੀ ਦੇ ਵਿੱਚ ਇਹ ਜਿਹੜੇ ਕਾਰੋਬਾਰ ਕਰ ਰਹੇ ਨੇ ਪਟਾਕੇ ਦਾ, ਕਰੋ, ਕੋਈ ਮਨ੍ਹਾ ਨਹੀਂ ਕਰਦਾ, ਪਰ ਖੁੱਲ੍ਹੀ ਜਗ੍ਹਾ ਜਿੱਥੇ ਗਰਾਊਂਡ ਹੋਵੇ, ਜਿੱਥੇ ਪਤਾ ਲੱਗੇ ਕਿ ਪਬਲਿਕ ਨਹੀਂ ਇੱਥੇ ਹੈ, ਕੋਈ ਅੱਗ ਨਹੀਂ ਲਾ ਸਕਦੀ, ਦੋ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜ੍ਹਨੀਆਂ ਚਾਹੀਦੀਆਂ ਨੇ, ਫਾਇਰ ਸਿਲੰਡਰ ਹੋਣੇ ਚਾਹੀਦੇ ਨੇ ਤੇ ਨਾਲ ਦੀ ਨਾਲ ਲਾਇਸੈਂਸ ਪੂਰੇ ਚੈੱਕ ਹੋਣੇ ਚਾਹੀਦੇ ਨੇ। ਚੰਡੀਗੜ੍ਹ ਚਲੇ ਜਾਓ ਤੁਸੀਂ, ਚੰਡੀਗੜ੍ਹ ਦੇ ਵਿੱਚ ਜਿਹੜੇ ਜਿਹਨਾਂ ਨੂੰ ਲਾਇਸੈਂਸ ਮਿਲਿਆ ਹੋਇਆ ਹੈ, ਉਹੀ ਦੁਕਾਨਾਂ ਲੱਗਣਗੀਆਂ। ਕੋਈ ਇਹ ਨਹੀਂ ਕਿ ਮੇਰੇ ਵਰਗਾ ਚੱਕ ਕੇ ਮੰਜਾ ਲਾ ਕੇ ਉੱਥੇ ਪਟਾਕੇ ਵੇਚਣ ਲੱਗ ਜੂਗਾ। ਇਹ ਚੀਜ਼ਾਂ ਹੁਣ ਇੱਥੇ ਤੁਸੀਂ ਦੇਖੋ, ਦੇਖੋ ਦੇਖੀ ਲੋਕਾਂ ਨੇ ਇੱਥੇ ਪਟਾਕਿਆਂ ਦਾ ਕਾਰੋਬਾਰ ਸ਼ੁਰੂ ਕਰਤਾ।
ਜਵੈਲਰੀ ਦਾ, ਕੱਪੜੇ ਦਾ, ਇਹ ਛੱਡ ਕੇ ਉਹ ਕਹਿੰਦਾ ਕਿ ਯਾਰ ਰਾਤੋਂ ਰਾਤ ਅਮੀਰ ਬਣਨਾ, ਇੱਕ ਸੀਜ਼ਨ ਲਾਓ, ਕਰੋੜਾਂ ਰੁਪਏ ਦਾ ਕਾਰੋਬਾਰ ਕਰੋ। ਤਾਂ ਇਸ ਨੂੰ ਲੈ ਕੇ ਬਾਰ-ਬਾਰ ਅਸੀਂ ਅਪੀਲ ਕਰ ਰਹੇ ਹਾਂ ਪ੍ਰਸ਼ਾਸਨ ਨੂੰ। ਸਾਡਾ ਮਕਸਦ ਅੱਜ ਇਹੀ ਤਾ ਕਿ ਅਸੀਂ ਪ੍ਰਸ਼ਾਸਨ ਤੱਕ ਇਹ ਜਾਣਕਾਰੀ ਜ਼ਰੂਰ ਦੇ ਦਈਏ। ਤੁਸੀਂ ਆਉਂਦੇ ਹੋ, ਕਾਰਵਾਈ ਕਿਹੜੀ ਹੋਈ ਹੈ, ਤੁਸੀਂ ਮੀਡੀਆ ਅੱਗੇ ਸਾਹਮਣੇ ਲਿਆਓ, ਪਤਾ ਲੱਗੇ ਕਿ ਹਾਂ ਤੁਸੀਂ ਕਿੰਨੇ ਦੁਕਾਨਾਂ ਦਾ ਲਾਇਸੈਂਸ ਕੈਂਸਲ ਕਰਿਆ, ਕਿੰਨਿਆਂ ਦੇ ਕਾਰਵਾਈ ਕੀਤੀ ਹੈ, ਕਿਹੜੇ ਫਾਇਰ ਸਿਲੰਡਰ ਤੁਸੀਂ ਚੈੱਕ ਕੀਤੇ ਹੈ। ਲੋਕਲ ਮੀਡੀਆ ਨੂੰ ਸੱਦੋ, ਬਾਹਰ ਦੇ ਮੀਡੀਆ ਸੱਦੋ ਵੀ ਭਾਈ ਅੱਜ ਅਸੀਂ ਕੁਰਾਲੀ ਦੀ ਮਾਰਕੀਟ ਚੈੱਕ ਕਰਨ ਜਾ ਰਹੇ ਹਾਂ, ਜਿਹੜੀ ਪਟਾਕਿਆਂ ਦੀ ਮਾਰਕੀਟ ਹੈ। ਪਰ ਉਸ ਵਾਸਤੇ ਪ੍ਰਸ਼ਾਸਨ ਆਪਣੇ ਆਪੇ ਫੋਟੋਆਂ ਉਤਾਰ ਕੇ ਖਾਨਾ ਪੂਰਤੀ ਨਾ ਕਰੇ, ਜਦ ਕਿ ਲੋਕਾਂ ਦੀ ਜਾਨ ਦਾ ਸਵਾਲ ਹੈ, ਲੋਕਾਂ ਦੀ ਮਾਲ ਦਾ ਸਵਾਲ ਹੈ, ਦੁਕਾਨਾਂ ਬਰਬਾਦ ਹੋ ਸਕਦੀਆਂ, ਲੋਕਾਂ ਦੀ ਜਾਨ ਜਾ ਸਕਦੀ।
ਹਾਂ ਬਿਲਕੁਲ ਅਰੁਣ ਜੀ, ਸੰਖੇਪ ਦੇ ਵਿੱਚ ਇਹ ਵੀ ਜ਼ਰੂਰ ਕਰ ਲਈਏ, ਕੋਈ ਸਾਡਾ ਭਾਈਚਾਰੇ ਵਾਲੇ ਵੀ ਚਲੋ ਸੌਦੇਬਾਜ਼ੀਆਂ ਕਰ ਜਾਂਦੇ ਹੋਣਗੇ, ਆਵਾਜ਼ ਨਹੀਂ ਚੁੱਕਦੇ, ਪਰ ਤੁਹਾਡੇ ਵਰਗੇ ਅਸੀਂ ਵੀ ਹਮੇਸ਼ਾ ਜਿੰਨਾ ਕੁ ਕੋਈ ਆਵਾਜ਼ ਚੁੱਕਦਾ, ਉਸ ਤੋਂ ਬਾਅਦ ਕਹਿੰਦੇ ਖਬਰ ਲੱਗ ਜਾਂਦੀ ਹੈ ਤਾਂ ਪ੍ਰਸ਼ਾਸਨ ਇੱਕ ਵਾਰੀ ਥੋੜ੍ਹੀ ਸਖਤੀ ਕਰਦਾ, ਉਹਨਾਂ ਦੇ ਰੇਟ ਵੱਧ ਜਾਂਦੇ ਨੇ। ਇਹ ਵੀ ਕੁਝ ਹੈਗਾ ਅਜਿਹਾ?
ਨਹੀਂ ਦੇਖੋ, ਇਹ ਲੋਕ ਗੱਲਾਂ ਕਰਦੇ ਆ, ਲੋਕ ਕਹਿੰਦੇ ਆ ਵੀ ਆਖਰੀ ਟਾਈਮ ਜਦੋਂ ਮਤਲਬ ਪੱਤਰਕਾਰ ਖਬਰ ਲਾਉਂਦੇ ਆ ਤੇ ਜਿਹਦਾ ਕਿਸੇ ਨੇ ਦੋ, ਹੁਣ ਤੁਸੀਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਜਿਹਨੇ 2 ਰੁਪਏ ਲੈਣੇ ਹੁੰਦੇ 4 ਰੁਪਏ ਲੈ ਲੈਂਦਾ। ਹੁਣ ਬਾਈਪਾਸ ਤੇ ਤੁਸੀਂ ਜਾਇਓ, ਬਾਈਪਾਸ ਇਸ ਵਕਤ ਬਿਲਕੁਲ ਸਾਫ਼ ਸੁਥਰਾ ਪਲੇਨ ਹੈ, 100 ਦੀ ਸਪੀਡ ਨਾਲ ਬੰਦਾ ਆਰਾਮ ਨਾਲ ਜਾ ਸਕਦਾ, ਪਰ 10 ਦਿਨ ਬਾਅਦ ਤੁਸੀਂ ਉੱਥੇ 25 ਸਪੀਡ ਨਾਲ ਵੀ ਨਹੀਂ ਜਾ ਸਕਦੇ। ਇੰਨੀਆਂ ਨਜਾਇਜ਼ ਉੱਥੇ ਦੁਕਾਨਾਂ ਖੁੱਲ ਜਾਣੀਆਂ, ਟੈਂਟ ਲੱਗ ਜਾਣੇ, ਤੁਹਾਨੂੰ ਐਂ ਲੱਗਣਾ ਜਿਸ ਤਰ੍ਹਾਂ ਆਪਾਂ ਹਿਮਾਚਲ 'ਚ ਨਹੀਂ ਜਾਂਦੇ, ਹਿਮਾਚਲ ਦੇ ਵਿੱਚ ਕਿਸੇ ਨੇ ਬਦਾਮ, ਕਿਸੇ ਨੇ ਕਾਜੂ ਟੈਂਟ ਲਾ ਕੇ ਲਾਏ ਹੁੰਦੇ ਆ। ਉਹ ਕੰਮ ਇੱਥੇ ਪੋਲਿਊਸ਼ਨ ਫੈਲਾਉਣ ਵਾਲੇ ਜਿਹੜੇ ਭਾਈ ਸਾਡੇ ਬੈਠਦੇ ਆ। ਤੇ ਇੱਕ ਗੱਲ ਹੋਰ ਵੀ ਹੈ, ਜੇ ਕਈ ਵਾਰ ਨਾ ਵਧਾਈਆਂ ਮੰਗਣੇ ਵਾਲੇ ਵੀ ਉਹਨਾਂ ਕੋਲ ਬਹੁਤ ਪਹੁੰਚਦੇ ਆ। ਜਿਸ ਤਰ੍ਹਾਂ ਕਹਿੰਦੇ ਵੀ ਕਿਸੇ ਦੇ ਮੁੰਡਾ ਜੰਮ ਗਿਆ ਤੇ ਕਿੰਨਰ ਜਾ ਕੇ ਉੱਥੇ ਵਧਾਈ ਲੈਂਦੇ ਆ, ਉਹਨਾਂ ਦਾ ਹੱਕ ਬਣਦਾ, ਹੱਕ ਬਣਦਾ। ਤੇ ਇੱਥੇ ਕਈ ਅਧਿਕਾਰੀ ਜਿਹੜੇ ਵੱਡੇ ਵੱਡੇ ਅਫਸਰ ਹੈ ਨਾ, ਕਈ ਤੈਨਾਤ ਹੋਏ ਵੇ ਮਹਿਕਮੇ 'ਚ, ਉਹ ਆ ਕੇ ਕਿਸੇ ਦੁਕਾਨਾਂ ਤੇ 2-2 ਹਜ਼ਾਰ ਰੁਪਏ ਦੀ ਅਸਤਬਾਜ਼ੀ ਵੀ ਮੰਗਦੇ ਫਿਰਦੇ ਦੇਖੇ ਜਾਂਦੇ ਆ।
ਬਗਾਰਾਂ ਤੇ ਅਸਤਬਾਜ਼ੀ।
ਬਗਾਰਾਂ ਤੇ। ਇੱਕ ਵਾਰ ਮੈਂ ਇੱਕ ਮੇਰਾ ਦੋਸਤ ਇੱਥੇ ਦੁਕਾਨ ਕਰਦਾ ਤੇ ਉਹ ਉਹਦੇ ਕੋਲ ਮੈਂ ਚਲੇ ਗਿਆ, ਉਹਦੇ ਕੋਲ ਇੱਕ ਅਫਸਰ ਆਇਆ, ਬਹੁਤ ਵਧੀਆ ਵਧੀਆ ਪੋਸਟ ਤੇ ਸੀਗਾ। ਉਹਨੂੰ ਆ ਕੇ ਕਹਿੰਦਾ ਯਾਰ ਚਾਹ ਪਾਣੀ ਤਾਂ ਕਰਦੇ। ਉਹ ਕਹਿੰਦਾ ਯਾਰ ਚਾਹ ਪਾਣੀ ਕਰਦੇ। ਕਹਿੰਦਾ ਜੀ ਦੱਸੋ। ਕਹਿੰਦਾ ਪੈਸੇ ਤਾਂ ਮੈਂ ਕਿਸੇ ਨੂੰ ਦਿੰਦਾ ਨਹੀਂ। ਕਹਿੰਦਾ ਇਹ ਚੱਲ ਨਿਆਣੇ ਜੋਗੇ ਪਟਾਕੇ ਦੇ ਦੇ। ਉਹਨੇ 200-300 ਰੁਪਏ ਦੇ ਪਟਾਕੇ ਲਿਫਾਫੇ 'ਚ ਪਾਏ, ਦੋ ਚਾਰ ਬੁਲਟ ਦੀਆਂ ਡੱਬੀਆਂ, ਦੋ ਚਾਰ 20-20 ਰੁਪਏ ਵਾਲੀ ਫੁੱਲਝੜੀ ਡੱਬੀਆਂ ਭੇਜਤੀਆਂ। ਇੱਕ ਐਡਾ ਬੜਾ ਅਫਸਰ ਜਿਹੜਾ 1 ਲੱਖ ਰੁਪਇਆ ਤਨਖਾਹ ਲੈਂਦਾ ਹੈ, ਉਹ 200-300 ਰੁਪਏ ਦਾ ਮਾਲ ਲੈ ਕੇ ਉਹ ਇੰਨੀ ਤੇਜ਼ੀ ਨਾਲ ਗਿਆ, ਜਿਸ ਤਰ੍ਹਾਂ ਮੈਂ ਤਾਂ ਯਾਰ ਹੈਰਾਨ ਹੋ ਗਿਆ ਵੀ ਜਿਹੜਾ ਤੇਰਾ ਲੱਖ ਰੁਪਏ ਨਾਲ ਢਿੱਡ ਨਹੀਂ ਭਰਿਆ, ਤੂੰ 200-300 ਦੀ ਅਸਤਬਾਜ਼ੀ ਲੈ ਕੇ ਤੂੰ ਕਿਆ ਕਰ ਲੂੰਗਾ?
ਕਹਿੰਦੇ ਕੁੱਤੀ ਚੋਰਾਂ ਨਾਲ ਰਲ ਗਈ ਤਾਂ ਹੀ ਹੁੰਦਾ। ਪਰ ਇੱਥੇ ਮੇਨ ਰੋਡ ਹੈ, ਇੱਥੇ ਨੂੰ ਸੀਐਮ ਵੀ ਨਿਕਲਦਾ ਏ, ਹੋਰ ਮੰਤਰੀ ਵੀ ਨਿਕਲਦੇ ਨੇ, ਦੇਖਦੇ ਤਾਂ ਹੋਣਗੇ ਹੀ ਵੀ ਹਾਲਾਤ ਕੀ ਨੇ ਕੁਰਾਲੀ ਦੇ, ਬਿਲਕੁਲ ਬੱਸੋਂ ਦੇ ਵਿੱਚ ਜੋ ਕੁਝ ਹੋ ਰਿਹਾ।
ਤੁਹਾਡੀ ਗੱਲ ਸਹੀ ਹੈ। ਇੱਥੇ ਨੂੰ ਇਹ VIP area ਹੈ, ਨਿਊ ਚੰਡੀਗੜ੍ਹ ਤੋਂ ਲੰਘ ਕੇ ਜਦੋਂ ਵੀ ਕੋਈ ਵਿਧਾਨ ਸਭਾ ਸੈਸ਼ਨ ਹੁੰਦਾ ਹੈ ਤੇ ਜਾਂ ਕਿਸੇ ਨੇ ਸੀਐਮ ਸਾਹਿਬ ਨੂੰ ਮਿਲਣਾ ਹੈ, ਕਿਸੇ ਨੂੰ ਵੀ ਮਿਲਣਾ ਹੈ, ਇਹੀ ਰਸਤੇ ਨੂੰ ਜਾਂਦੇ ਆ। ਤੇ ਉਹਨਾਂ ਦੇ ਦਰਅਸਲ ਉਹਨਾਂ ਕੋਲ ਹੁੰਦੀਆਂ ਜਿਪਸੀਆਂ ਨਾਲ ਅੱਗੇ ਲੱਗੀਆਂ ਹੋਈਆਂ ਤੇ ਹੂਟਰ ਮਾਰਦੇ ਜਾਣਾ ਹੈ। ਜਿਹੜਾ ਹੂਟਰ ਵੱਜਦਾ ਨਾ, ਤੇ ਹੂਟਰ ਮੰਨ ਲਓ ਆਪਾਂ ਜਿੱਥੇ ਬੈਠੇ ਆ ਉੱਥੇ ਵੱਜਿਆ ਤੇ ਅੱਧਾ ਕਿਲੋਮੀਟਰ ਦੂਰ ਜੇ ਕੋਈ ਦੁਕਾਨ ਖੁੱਲੀ ਪਈ ਹੈ ਨਾ, ਆਤਿਸ਼ਬਾਜ਼ੀ ਵਾਲੇ ਉਹ ਸ਼ਟਰ ਥੱਲੇ ਕਰ ਦਿੰਦੇ ਵੀ ਸ਼ਾਇਦ ਪ੍ਰਸ਼ਾਸਨ ਆ ਗਿਆ। ਤੇ ਇਹਨਾਂ ਨੇ ਹੁਣ ਕੀ ਕਰਿਆ ਹੋਇਆ, ਦੋ ਦੋ ਤਿੰਨ ਤਿੰਨ ਬੰਦੇ ਇੱਕ ਮੋਰਿੰਡਾ ਰੋਡ ਤੇ ਬਾਈਪਾਸ ਤੇ ਬਿਠਾਤੇ, ਇੱਕ ਦੋ ਬੰਦੇ ਬੱਸ ਸਟੈਂਡ ਤੇ ਬਿਠਾਤੇ। ਜਦੋਂ ਪ੍ਰਸ਼ਾਸਨ ਨੇ ਆਉਣਾ ਹੁੰਦਾ, ਪਹਿਲਾਂ ਸਟਾਰਟਿੰਗ ਉੱਥੋਂ ਹੁੰਦੀ ਹੈ, ਉਹ ਸਾਰੀ ਮਾਰਕੀਟ ਨੂੰ ਇਤਲਾਹ ਕਰ ਦਿੰਦੇ ਆ ਵੀ ਭਾਈ ਪ੍ਰਸ਼ਾਸਨ ਦੀ ਆਹ ਟੀਮ ਆ ਗਈ, ਐਸਡੀਐਮ ਸਾਹਿਬ ਆ ਗਏ, ਤਹਿਸੀਲਦਾਰ ਸਾਹਿਬ ਆ ਗਏ ਜਾਂ ਡੀਸੀ ਮੈਡਮ ਆ ਗਏ। ਹਜੇ ਤੱਕ ਤਾਂ ਸਿਰਫ ਅੱਜ ਐਸਡੀਐਮ ਸਾਹਿਬ ਹੀ ਆਏ ਆ। ਐਸਐਚਓ ਸਾਹਿਬ ਕੋਲ ਪੂਰੀ ਜਾਣਕਾਰੀ ਹੋਣੀ ਵੀ ਕਿੱਥੇ ਕੌਣ ਆਤਿਸ਼ਬਾਜ਼ੀ ਵੇਚ ਰਿਹਾ, ਕੌਣ ਖੋਲ੍ਹ ਰਿਹਾ। ਸਾਡਾ ਮਕਸਦ ਇਹ ਨਹੀਂ ਹੈ, ਸਾਡਾ ਮਕਸਦ ਸਿਰਫ ਇਹ ਹੈ ਵੀ ਜੇਕਰ ਸਰਕਾਰ ਵੀ ਜੇਕਰ ਸ਼ਹਿਰ ਦੇ ਵਿੱਚ ਅੱਗ ਲੱਗ ਗਈ ਤਾਂ ਉਹਦੀ ਜ਼ਿੰਮੇਵਾਰੀ ਕਿਸ ਦੀ ਹੋਏਗੀ। ਇਹਨਾਂ ਨੇ ਬਾਅਦ 'ਚ ਕੀ ਕਰਨਾ, ਦੁਕਾਨ ਜਿਹੜਾ ਆਤਿਸ਼ਬਾਜ਼ੀ ਵੇਚ ਰਿਹਾ ਉਹਦੇ ਦੁਕਾਨਦਾਰ ਤੇ ਪਰਚਾ ਕਰ ਦੇਣਾ। ਪਰਚਾ ਉਸ ਤੇ ਹੋਣਾ ਚਾਹੀਦਾ ਜਿਹੜਾ ਕਿ ਜ਼ਿਲ੍ਹੇ ਦਾ ਮਾਲਕ ਹੈ, ਜਿਹੜਾ ਕਿ ਖਰੜ ਦਾ ਮਾਲਕ ਹੈ, ਜਿਨ੍ਹਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ।
ਜਿਨ੍ਹਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ।
ਸਾਡੀ ਤਾਂ ਇਹੀ ਮੰਗ ਹੈ।
ਬਿਲਕੁਲ ਜੀ। ਸੋ ਪ੍ਰਦੂਸ਼ਣ ਨਾਲ ਜੁੜਿਆ ਹੋਇਆ ਮਾਮਲਾ, ਪਹਿਲਾਂ ਤਾਂ ਆਪਾਂ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਕਰਾਂਗੇ, ਖੁਸ਼ੀਆਂ ਮਨਾਓ, ਤਿਉਹਾਰ ਮਨਾਓ, ਪਰ ਜੇਕਰ ਚਲਾਉਣੇ ਨੇ ਛੋਟੇ, ਗ੍ਰੀਨ ਦੀਵਾਲੀ ਮਨਾਓ, ਜਿਹੜੇ ਪ੍ਰਦੂਸ਼ਣ ਨਾ ਕਰਨ। ਪਸ਼ੂ, ਪੰਛੀ, ਹੋਰ ਜਿੰਨੇ ਸਾਹ ਲੈਣ ਵਾਲੇ ਜੀਵ ਨੇ, ਆਮ ਮਨੁੱਖ ਨੇ, ਕੋਈ ਬਿਮਾਰੀਆਂ ਤੋਂ ਗ੍ਰਸਤ ਨੇ, ਬੱਚੇ ਨੇ, ਕਿੰਨਿਆਂ ਦਾ ਨੁਕਸਾਨ ਹੋ ਜਾਂਦਾ, ਕਿੰਨਾ ਪ੍ਰਦੂਸ਼ਣ, ਇੱਕ ਇੱਕ ਮਹੀਨਾ ਉਹ ਉਸੇ ਤਰ੍ਹਾਂ ਧੂੰਆਂ ਘੁੰਮਦਾ ਰਹਿੰਦਾ। ਸੋ ਆਪਾਂ ਵੀ ਇਸ ਪ੍ਰਤੀ ਜਾਗਰੂਕ ਹੋਣਾ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰ ਰਹੇ ਹਾਂ ਕਿ ਪ੍ਰਸ਼ਾਸਨ ਵੀ ਇਸ ਪਾਸੇ ਵੱਲ ਧਿਆਨ ਦੇਵੇ। ਜਿੱਥੇ ਮਸਲਾ ਪ੍ਰਦੂਸ਼ਣ ਦਾ ਏ, ਉੱਥੇ ਨਾਲ ਹੀ ਕੁਰਾਲੀ ਅਤੇ ਇਸ ਦੇ ਨਾਲ ਦੇ ਵੱਸਦੇ ਪਿੰਡਾਂ ਦੇ ਲੋਕਾਂ ਦੀਆਂ ਜਾਨਾਂ ਦਾ ਏ। ਜਿਵੇਂ ਇੱਥੇ ਭੰਡਾਰ ਭਰਿਆ ਪਿਆ ਏ, ਖੁੱਲ੍ਹੀ ਥਾਂ ਤੇ ਹੋਵੇ, ਦੁਕਾਨਦਾਰੀਆਂ ਆਪਣੀ ਦੁਕਾਨਾਂ ਕਰਨ, ਉਸ ਦੇ ਵਿੱਚ ਕੋਈ ਉਹ ਨਹੀਂ, ਪਰ ਜੋ ਮਾਪਦੰਡ ਲਗਾਏ ਜਾਂਦੇ ਨੇ ਉਹਨਾਂ ਤੇ ਅਮਲ ਜ਼ਰੂਰ ਹੋਵੇ। ਲੋਕਾਂ ਦੀ ਸੁਰੱਖਿਆ ਦਾ ਮਸਲਾ, ਲੋਕਾਂ ਦੀ ਸਵਸਥ ਦਾ ਮਸਲਾ ਏ। ਸੋ ਆਓ ਸਾਰੇ ਰਲ ਮਿਲ ਕੇ ਇਸ ਗੱਲ ਵੱਲ ਆਪਾਂ ਵੀ ਚੌਕਸੀ ਨਾਲ ਧਿਆਨ ਦਈਏ, ਪ੍ਰਸ਼ਾਸਨ ਵੀ ਦੇਵੇ, ਦੁਕਾਨਦਾਰ ਵੀਰਾਂ ਨੂੰ ਵੀ ਕਿ ਸਾਡੇ ਵੀ ਤੁਹਾਡੇ ਵੀ ਬਾਲ ਬੱਚੇ ਨੇ, ਆਪਾਂ ਵੀ ਧਿਆਨ ਰੱਖੀਏ ਕਿ ਸਮਾਜ ਜੋ ਸਾਫ਼ ਸੁਥਰਾ ਰਹੇ। ਪੈਸੇ ਚਾਰ ਘੱਟ ਕਮਾ ਲਓ, ਪਰ ਇਹ ਨਾ ਹੋਵੇ ਕਿ ਦੂਜੇ ਦਾ ਕਿਸੇ ਦਾ ਨੁਕਸਾਨ ਹੋਵੇ। ਸੋ ਇਸੇ ਨੂੰ ਲੈ ਕੇ ਸਾਰੇ ਹੀ ਪੱਤਰਕਾਰ ਵੀਰ ਸਾਡੇ ਨਾਲ ਇਸ ਮਸਲੇ ਤੇ ਬੈਠੇ, ਉਹਨਾਂ ਨੇ ਗੱਲਬਾਤ ਕੀਤੀ। ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਸੁਝਾਅ ਦਿਓ। ਧੰਨਵਾਦ ਤੁਹਾਡੇ ਸਾਰਿਆਂ ਦਾ ਜੀ।